ਸਰਕਾਰੀ ਬੱਸਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਝੰਡੇ, ਮਤਲਬ ਸਰਕਾਰ ਦੇ ਖਜ਼ਾਨੇ ਦਾ ਪੈਸਾ ਸਰਕਾਰ ਦੇ ਪ੍ਰਚਾਰ ਦੇ ਲਈ ਨਹੀਂ, ਇੱਕ ਪਾਰਟੀ ਦੇ ਪ੍ਰਚਾਰ ਦੇ ਲਈ, ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ ਵਰਤਿਆ ਜਾ ਰਿਹਾ। ਤਾਂ ਬਠਿੰਡੇ ਡਿਪੂ ਤੋਂ ਪੀਆਰਟੀਸੀ ਦੀਆਂ ਤਕਰੀਬਨ 150 ਬੱਸਾਂ ਜਿਹੜੀਆਂ ਨੇ, ਉਹ ਅੱਜ ਸਰਕਾਰ ਦੀ ਸੇਵਾ ਕਰ ਰਹੀਆਂ ਨੇ, ਸਰਕਾਰ ਦੀ ਸੇਵਾ ਦੇ ਵਿੱਚ ਨੇ। ਤੇ ਸਿਰਫ ਅੱਜ ਹੀ ਨਹੀਂ, ਇਹ ਸਰਕਾਰ ਦੀ ਸੇਵਾ ਦੇ ਵਿੱਚ ਤਿੰਨ ਤਿੰਨ ਦਿਨ ਰਹਿਣਗੀਆਂ। ਅਰਵਿੰਦ ਕੇਜਰੀਵਾਲ ਪੰਜਾਬ ਦੇ ਲੱਗਦੇ ਕੌਣ ਨੇ? ਅਰਵਿੰਦ ਕੇਜਰੀਵਾਲ ਦੇ ਕੋਲ ਪੰਜਾਬ ਦਾ ਐਸਾ ਅਹੁਦਾ ਕਿਹੜਾ ਆ ਕਿ ਭਾਈ ਪੰਜਾਬ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ ਨੇ? ਦਿੱਲੀ ਤੋਂ ਹਾਰੇ ਹੋਏ ਨਕਾਰੇ ਹੋਏ ਮੁੱਖ ਮੰਤਰੀ, ਦਿੱਲੀ ਦੇ ਹਾਰੇ ਹੋਏ ਨਕਾਰੇ ਹੋਏ ਲੀਡਰ ਪੰਜਾਬ ਦੇ ਵਿੱਚ ਆ ਕੇ ਰਾਜ ਜਿਹੜਾ ਹੈਗਾ ਉਹ ਚਲਾ ਰਹੇ ਨੇ, ਪੰਜਾਬ ਦੇ ਵਿੱਚ ਆ ਕੇ ਜਿਹੜਾ ਹੈਗਾ ਉਹ ਆਪਣਾ ਦਬਦਬਾ ਜਿਹੜਾ ਬਣਾ ਰਹੇ ਨੇ। ਡਰਾਈਵਰ ਕੰਡਕਟਰਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹ ਇੱਥੋਂ ਤੱਕ ਕਹਿੰਦੇ ਨੇ ਕਿ ਸਾਨੂੰ ਸੁਨੇਹਾ ਇਹ ਲੱਗਿਆ ਕਿ 3 ਵਜੇ ਤੱਕ ਜਿਹੜਾ ਹੈਗੇ ਨੇ ਉਹ ਬੱਸਾਂ ਡਿਪੂਆਂ ਦੇ ਵਿੱਚ, ਜਿਹੜੇ ਜਿਹੜੇ ਡਿਪੂਆਂ ਦੀ ਨੇ, ਕੋਈ ਪਟਿਆਲੇ ਡਿਪੂ ਦੀ ਆ, ਕੋਈ ਬਠਿੰਡੇ ਡਿਪੂ ਦੀ ਆ, ਕੋਈ ਕਿਹੜੇ ਡਿਪੂ ਦੀ ਆ, 3 ਵਜੇ ਤੱਕ, ਭਾਵ ਕੱਲ ਸ਼ਾਮ ਦੇ 3 ਵਜੇ ਤੱਕ ਉੱਥੇ ਪਹੁੰਚਣੀਆਂ ਲਾਜ਼ਮੀ ਸੀ। ਤਾਂ ਉਹ ਕਹਿੰਦੇ ਨੇ ਕਿ ਸਵਾਰੀਆਂ ਜਿੱਥੋਂ ਜਿੱਥੇ ਚੜ੍ਹੀਆਂ ਨੇ, ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਤਾਂ ਸਵਾਰੀਆਂ ਨੂੰ ਇੱਥੋਂ ਹੀ ਉਤਾਰਿਆ ਜਾਵੇ, ਜੈਸਾ ਕੁਝ ਮਰਜ਼ੀ ਕੀਤਾ ਜਾਵੇ, ਪਰ ਬੱਸਾਂ ਜਿਹੜੀਆਂ ਨੇ ਵਾਪਸ 3 ਵਜੇ ਤੱਕ ਪਹੁੰਚਣੀਆਂ ਜਿਹੜੀਆਂ ਨੇ ਉਹ ਲਾਜ਼ਮੀ ਨੇ। ਸਰਕਾਰੀ ਬੱਸਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਝੰਡੇ, ਮਤਲਬ ਸਰਕਾਰ ਦੇ ਖਜ਼ਾਨੇ ਦਾ ਪੈਸਾ ਸਰਕਾਰ ਦੇ ਪ੍ਰਚਾਰ ਦੇ ਲਈ ਨਹੀਂ, ਇੱਕ ਪਾਰਟੀ ਦੇ ਪ੍ਰਚਾਰ ਦੇ ਲਈ, ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ ਵਰਤਿਆ ਜਾ ਰਿਹਾ। ਰਾਜ ਪੱਧਰੀ ਸਮਾਗਮ ਹੈ, ਸਰਕਾਰੀ ਬੱਸਾਂ ਦੇ ਉੱਪਰ ਬੈਨਰ ਤੱਕ ਜਿਹੜੇ ਆ ਉਹ ਸਮਝ ਆਉਂਦੇ ਆ ਕਿ ਸਰਕਾਰ ਦੇ ਲੱਗੇ ਹੋਣੇ, ਪਰ ਸਰਕਾਰੀ ਬੱਸਾਂ ਦੇ ਉੱਪਰ ਝੰਡੇ ਆਮ ਆਦਮੀ ਪਾਰਟੀ ਦੇ ਲੱਗੇ ਹੋਣੇ, ਇਹ ਕਿੱਥੋਂ ਤੱਕ ਜਾਇਜ਼ ਆ, ਕਿੱਥੋਂ ਤੱਕ ਸਹੀ ਆ? ਜੇਕਰ ਇਕੱਲੇ ਬਠਿੰਡੇ ਡਿਪੂ ਦੀ ਗੱਲ ਕਰੀਏ ਤਾਂ ਬਠਿੰਡੇ ਡਿਪੂ ਤੋਂ ਪੀਆਰਟੀਸੀ ਦੀਆਂ ਤਕਰੀਬਨ 150 ਬੱਸਾਂ ਜਿਹੜੀਆਂ ਨੇ ਉਹ ਅੱਜ ਸਰਕਾਰ ਦੀ ਸੇਵਾ ਕਰ ਰਹੀਆਂ ਨੇ, ਸਰਕਾਰ ਦੀ ਸੇਵਾ ਦੇ ਵਿੱਚ ਨੇ। ਤੇ ਸਿਰਫ ਅੱਜ ਹੀ ਨਹੀਂ, ਇਹ ਸਰਕਾਰ ਦੀ ਸੇਵਾ ਦੇ ਵਿੱਚ ਤਿੰਨ ਤਿੰਨ ਦਿਨ ਰਹਿਣਗੀਆਂ। ਤੁਸੀਂ ਮੇਰੇ ਪਿੱਛੇ ਬੱਸਾਂ ਪੀਆਰਟੀਸੀ ਦੀਆਂ ਜਾਂਦੀਆਂ ਜਿਹੜੀਆਂ ਉਹ ਵੀ ਦੇਖ ਰਹੇ ਹੋਵੋਗੇ। ਇੱਥੋਂ ਤੱਕ ਡਰਾਈਵਰ ਕੰਡਕਟਰਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹ ਇੱਥੋਂ ਤੱਕ ਕਹਿੰਦੇ ਨੇ ਕਿ ਸਾਨੂੰ ਸੁਨੇਹਾ ਇਹ ਲੱਗਿਆ ਕਿ 3 ਵਜੇ ਤੱਕ ਜਿਹੜਾ ਹੈਗੇ ਨੇ ਉਹ ਬੱਸਾਂ ਡਿਪੂਆਂ ਦੇ ਵਿੱਚ, ਜਿਹੜੇ ਜਿਹੜੇ ਡਿਪੂਆਂ ਦੀ ਨੇ, ਕੋਈ ਪਟਿਆਲੇ ਡਿਪੂ ਦੀ ਆ, ਕੋਈ ਬਠਿੰਡੇ ਡਿਪੂ ਦੀ ਆ, ਕੋਈ ਕਿਹੜੇ ਡਿਪੂ ਦੀ ਆ, 3 ਵਜੇ ਤੱਕ, ਭਾਵ ਕੱਲ ਸ਼ਾਮ ਦੇ 3 ਵਜੇ ਤੱਕ ਉੱਥੇ ਪਹੁੰਚਣੀਆਂ ਲਾਜ਼ਮੀ ਸੀ। ਤਾਂ ਉਹ ਕਹਿੰਦੇ ਨੇ ਕਿ ਸਵਾਰੀਆਂ ਜਿੱਥੋਂ ਜਿੱਥੇ ਚੜ੍ਹੀਆਂ ਨੇ, ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਤਾਂ ਸਵਾਰੀਆਂ ਨੂੰ ਇੱਥੋਂ ਹੀ ਉਤਾਰਿਆ ਜਾਵੇ, ਜੈਸਾ ਕੁਝ ਮਰਜ਼ੀ ਕੀਤਾ ਜਾਵੇ, ਪਰ ਬੱਸਾਂ ਜਿਹੜੀਆਂ ਨੇ ਵਾਪਸ 3 ਵਜੇ ਤੱਕ ਪਹੁੰਚਣੀਆਂ ਜਿਹੜੀਆਂ ਨੇ ਉਹ ਲਾਜ਼ਮੀ ਨੇ। ਪਰ ਉਸ ਤੋਂ ਬਾਅਦ ਹੁਣ ਦੇਖਣ ਨੂੰ ਵੱਖਰੀ ਤਸਵੀਰ ਕੀ ਮਿਲਦੀ ਆ ਕਿ ਭਈ ਬੱਸਾਂ ਸਰਕਾਰ ਦੀਆਂ ਨੇ, ਸਰਕਾਰ ਜਿਹੜੇ ਹੈਗੇ ਨੇ ਉਹ ਥਾਪੀਆਂ ਮਾਰਦੀ ਹੈ ਕਿ ਅਸੀਂ ਫ੍ਰੀ ਸਫ਼ਰ ਜਿਹੜਾ ਹੈਗਾ ਉਹ ਦਿੱਤਾ ਆ, ਪਰ ਅੱਜ ਲੋਕਾਂ ਦੀ ਖੱਜਲ ਖੁਆਰੀ ਹੈ। ਤੇ ਉਹਨਾਂ ਹੀ ਸਰਕਾਰੀ ਬੱਸਾਂ ਦੇ ਉੱਪਰ ਅੱਜ ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਨੇ ਉਹ ਲਹਿਰਾ ਰਹੇ ਨੇ। ਇੱਕ ਭਾਵ ਸਰਕਾਰੀ ਬੱਸਾਂ ਤੇ ਪ੍ਰਚਾਰ ਜਿਹੜਾ ਹੈਗਾ ਆ ਉਹ ਇੱਕ ਪਾਰਟੀ ਦਾ ਜਿਹੜਾ ਹੈ ਪ੍ਰਚਾਰ ਆ ਉਹ ਕੀਤਾ ਜਾ ਰਿਹਾ। ਪੂਰੇ ਪੰਜਾਬ ਤੋਂ ਜੇਕਰ ਗੱਲ ਕਰਾਂ ਤਾਂ ਤਕਰੀਬਨ 1600 ਬੱਸਾਂ 3 ਦਿਨ ਸਰਕਾਰ ਦੀ ਸੇਵਾ ਦੇ ਵਿੱਚ ਜਿਹੜੀਆਂ ਨੇ ਉਹ ਰਹਿਣ ਵਾਲੀਆਂ ਨੇ।
ਭਾਵ ਕਰੋੜਾਂ ਰੁਪਈਆ ਜਿਹੜਾ ਆ ਉਹ ਸਰਕਾਰੀ ਖਜ਼ਾਨੇ ਦਾ ਕਰੋੜਾਂ ਰੁਪਈਆ ਇੱਕ ਪਾਰਟੀ ਆਪਦੇ ਪ੍ਰਚਾਰ ਦੇ ਲਈ ਜਿਹੜਾ ਹੈਗਾ ਉਹ ਵਰਤੂਗੀ। ਹਾਲਾਂਕਿ ਇਹ ਨਹੀਂ ਕਹਿੰਦੇ ਕਿ ਸਿਰਫ ਆਮ ਆਦਮੀ ਪਾਰਟੀ ਨੇ ਕੀਤਾ, ਇਹ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਐਸਾ ਕੁਝ ਚੱਲਦਾ ਰਿਹਾ, ਇਹ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਐਸਾ ਕੁਝ ਚੱਲਦਾ ਰਿਹਾ, ਤੇ ਜੇਕਰ ਕਿਤੇ ਬੀਜੇਪੀ ਦੀ ਸਰਕਾਰ ਆਈ ਤਾਂ ਹੋ ਸਕਦਾ ਉਦੋਂ ਵੀ ਐਸਾ ਕੁਝ ਚੱਲੇ, ਕਿਉਂਕਿ ਜੇਕਰ ਅੱਜ ਤੁਸੀਂ ਨਜ਼ਰ ਮਾਰੋਗੇ ਤਾਂ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਲੱਗੀਆਂ ਹੋਈਆਂ ਨੇ, ਤਾਂ ਹੋਰਨਾਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਵੱਖੋ ਵੱਖ ਪਾਰਟੀਆਂ ਦੇ ਪ੍ਰਚਾਰ ਦੇ ਉੱਪਰ ਜਿਹੜੀਆਂ ਨੇ ਉਹ ਅੱਜ ਲਾਈਆਂ ਹੋਈਆਂ ਨੇ, ਕਿਉਂਕਿ ਕਾਂਗਰਸ ਨੂੰ ਛੱਡ ਕੇ ਹਰ ਪਾਰਟੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਜਿਹੜੀ ਹੈਗੀ ਆ ਉਹ ਕਾਨਫਰੰਸ ਜਿਹੜੀ ਆ ਉਹ ਕਰ ਰਹੀ ਆ। ਤਾਂ ਵੱਡੇ ਸਵਾਲੀਆ ਚਿੰਨ੍ਹ ਉਹਨਾਂ ਦੇ ਉੱਪਰ ਖੜੇ ਹੁੰਦੇ ਨੇ ਜਿਹੜੇ ਬਦਲਾਅ ਦੀ ਰਾਜਨੀਤੀ ਨੂੰ ਲੈ ਕੇ ਆਏ ਸੀ, ਜਿਹੜੇ ਇਹ ਕਹਿੰਦੇ ਸੀ ਕਿ ਭਾਈ ਅਸੀਂ ਬਦਲਾਅ ਦੀ ਰਾਜਨੀਤੀ ਕਰਨੀ ਆ, ਅਸੀਂ ਉਹ ਰਾਜਨੀਤੀ ਨਹੀਂ ਕਰਨੀ ਜਿਹੜੀ ਅਕਾਲੀਆਂ ਨੇ ਕੀਤੀ, ਜਿਹੜੀ ਕਾਂਗਰਸੀਆਂ ਨੇ ਕੀਤੀ, ਜਿਹੜੀ ਪਿਛਲਿਆਂ ਨੇ ਕੀਤੀ। ਪਰ ਜਦ ਸਮਾਂ ਆਇਆ, ਜਦ ਕੁਰਸੀ ਉਹਨਾਂ ਦੇ ਹੱਥ ਦੇ ਵਿੱਚ ਆਈ, ਤਾਂ ਵੈਸਾ ਕੁਝ ਹੀ ਜਿਹੜਾ ਹੈਗਾ ਉਹ ਹੋਣ ਲੱਗਿਆ। ਹੋਰ ਤਾਂ ਹੋਰ ਜੇਕਰ ਤੁਸੀਂ ਪੂਰੇ ਪੰਜਾਬ ਦੇ ਵਿੱਚ ਬੋਰਡ ਦੇਖੋਗੇ, ਹੁਣ ਅਸੀਂ ਬਠਿੰਡੇ ਤੋਂ ਸ਼੍ਰੀ ਮੁਕਤਸਰ ਸਾਹਿਬ ਵੱਲ ਆ ਰਹੇ ਹਾਂ, ਤਾਂ ਸਾਨੂੰ ਬਠਿੰਡੇ ਤੋਂ ਸ਼੍ਰੀ ਮੁਕਤਸਰ ਸਾਹਿਬ ਵੱਲ ਇੱਕ ਵੀ ਖੰਭਾ ਐਸਾ ਨਹੀਂ ਹੈ ਜਿਹੜਾ ਵਿਹਲਾ ਮਿਲਿਆ ਹੋਵੇ। ਉਸ ਖੰਭਿਆਂ ਦੇ ਉੱਪਰ ਪੋਸਟਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਪੋਸਟਰ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ। ਹੁਣ ਪੋਸਟਰਾਂ ਦੇ ਉੱਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਸਵੀਰ, ਫਲੈਕਸਾਂ ਦੇ ਉੱਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਸਵੀਰ ਤਾਂ ਸਮਝ ਆਉਂਦੀ ਆ ਕਿ ਭਾਈ ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਇਸੇ ਕਰਕੇ ਤਸਵੀਰ ਜਿਹੜੀ ਆ ਉਹਨਾਂ ਦੀ ਹੋਣੀ ਚਾਹੀਦੀ ਆ। ਪਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੱਗਦੇ ਕੌਣ ਨੇ? ਅਰਵਿੰਦ ਕੇਜਰੀਵਾਲ ਦੇ ਕੋਲ ਪੰਜਾਬ ਦਾ ਐਸਾ ਅਹੁਦਾ ਕਿਹੜਾ ਆ ਕਿ ਭਾਈ ਪੰਜਾਬ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ ਨੇ, ਪਿੰਡਾਂ ਦੇ ਪਹਿਰੇਦਾਰਾਂ ਵਾਲੀਆਂ ਫਲੈਕਸਾਂ ਯੁੱਧ ਨਸ਼ਿਆਂ ਵਿਰੁੱਧ ਦੀਆਂ ਲੱਗਦੀਆਂ ਨੇ, ਉਹ ਤੇ ਅਰਵਿੰਦ ਕੇਜਰੀਵਾਲ ਦੀਆਂ ਤਸਵੀਰਾਂ ਲੱਗਦੀਆਂ ਨੇ। ਪੰਜਾਬ ਦੇ ਹੈਲੀਕਾਪਟਰ ਤੱਕ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਵਰਤੇ ਜਾਂਦੇ ਨੇ। ਪੰਜਾਬ ਦੇ ਵਿੱਚ ਕੋਠੀਆਂ ਜਿਹੜੀਆਂ ਨੇ, ਸਰਕਾਰੀ ਰਿਹਾਇਸ਼ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਵਰਤੀ ਜਾਂਦੀ ਆ। ਤਾਂ ਵੱਡੇ ਸਵਾਲੀਆ ਚਿੰਨ੍ਹ ਨੇ ਕਿ ਭਾਈ ਉਹ ਦਿੱਲੀ ਵਾਲੇ ਜਿਹੜੇ ਦਿੱਲੀ ਵਾਲਿਆਂ ਨੇ ਹਰਾਤੇ, ਦਿੱਲੀ ਤੋਂ ਹਾਰੇ ਹੋਏ ਨਕਾਰੇ ਹੋਏ ਮੁੱਖ ਮੰਤਰੀ, ਦਿੱਲੀ ਦੇ ਹਾਰੇ ਹੋਏ ਨਕਾਰੇ ਹੋਏ ਲੀਡਰ ਪੰਜਾਬ ਦੇ ਵਿੱਚ ਆ ਕੇ ਰਾਜ ਜਿਹੜਾ ਹੈਗਾ ਉਹ ਚਲਾ ਰਹੇ ਨੇ, ਪੰਜਾਬ ਦੇ ਵਿੱਚ ਆ ਕੇ ਜਿਹੜਾ ਹੈਗਾ ਉਹ ਆਪਣਾ ਦਬਦਬਾ ਜਿਹੜਾ ਬਣਾ ਰਹੇ ਨੇ। ਮਤਲਬ ਇਹ ਤਾਂ ਉਹ ਗੱਲ ਹੋ ਗਈ ਜਿਨ੍ਹਾਂ ਨੂੰ ਆਪਦਿਆਂ ਨੇ ਨਹੀਂ ਪੁੱਛਿਆ ਉਹ ਆ ਕੇ ਦੂਜੇ ਦੇ ਘਰ ਦੇ ਵਿੱਚ ਪ੍ਰਧਾਨਗੀ ਕਰਦੇ ਨੇ। ਮਤਲਬ ਆਪਦੇ ਘਰ ਦੇ ਵਿੱਚ ਤਾਂ ਉਹਨਾਂ ਨੂੰ ਪੁੱਛਦਾ ਕੋਈ ਨਹੀਂ, ਤੇ ਗੁਆਂਢੀਆਂ ਦੇ ਘਰ ਦੇ ਵਿੱਚ ਜਾ ਕੇ ਉਹ ਕਹਿੰਦੇ ਨੇ ਕਿ ਭਾਈ ਤੁਹਾਡਾ ਘਰ ਕਿਵੇਂ ਚੱਲੂਗਾ ਉਹ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ ਆਪਦਾ ਘਰ ਚਲਾਓ। ਤਾਂ ਇਹ ਵੱਡੇ ਸਵਾਲੀਆ ਚਿੰਨ੍ਹ ਨੇ ਕਿ ਅੱਜ ਪੀਆਰਟੀਸੀ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਪੰਜਾਬ ਸਰਕਾਰ ਦਾ ਪ੍ਰਚਾਰ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਉੱਪਰ ਜਿਹੜਾ ਹੈਗੇ ਨੇ ਉਹ ਲਾਈਆਂ ਹੋਈਆਂ ਨੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।